ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹੋਏ ਹਾਂ ਬਰਨਾਲਾ ਟਰੈਕਟਰ ਮੰਡੀ ਤੇ ਤੇ ਬਰਨਾਲਾ ਟਰੈਕਟਰ ਮੰਡੀ ਤੇ ਬਹੁਤ ਸਾਰੇ ਟਰੈਕਟਰ ਨੇ ਤੇ ਆਪਾਂ ਬਾਈ ਲਾਡੀ ਜੀ ਕੋਲ ਆਏ। ਪਹਿਲਾਂ ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਬਾਈ, ਕਿਵੇਂ ਹੋ?
ਠੀਕ ਹੈ ਜੀ।
ਤੇ ਬਾਈ ਲਾਡੀ ਜੀ ਕੋਲ ਤਿੰਨ ਅੱਜ ਚਾਰ ਟਰੈਕਟਰ ਖੜੇ ਆ, ਆਪਾਂ ਚਾਰ ਟਰੈਕਟਰ ਦਿਖਾਵਾਂਗੇ। ਪਹਿਲਾ ਨਿਊ ਹੋਲੈਂਡ ਆ ਗਿਆ, ਦੂਜਾ ਹੈਗਾ ace tractor, ਤੀਜਾ ਨਿਊ ਹੋਲੈਂਡ ਤੇ ਚੌਥਾ swaraj ਨੌਂ ਸੌ ਤਰੇਹਠ। ਤੇ ਆਪਾਂ ਗੱਲ ਕਰਦੇ ਹਾਂ ਬਾਈ ਲਾਡੀ, ਪਹਿਲਾਂ ਆਪਾਂ ਨਿਊ ਹੋਲੈਂਡ ਤੋਂ ਸਟਾਰਟ ਕਰ ਲੈਣਗੇ ਛਪੰਜਾ ਵੀਹ ਤੋਂ।
ਇਹ ਹਾਂ,
ਇਹਦੇ ਬਾਰੇ ਦੋ ਜਾਣਕਾਰੀ।
ਫੁੱਲ ਟੌਪ ਮਾਡਲ ਹੈ ਟਰੈਕਟਰ ਜੀ।
ਠੀਕ ਹੈ ਜੀ।
ਪੂਰਾ ਚੰਗਾ ਟਰੈਕਟਰ ਹੈ, ਓਰੀਜਨਲ ਸਾਰਾ।
ਠੀਕ ਹੈ ਜੀ। ਤੇ ਗੱਲ ਕਰ ਲਈਏ ਆਪਾਂ ਇਹਦੀ ਇੰਜਨ ਗੇਅਰ ਪੱਖੋਂ।
ਹਾਂ ਜੀ, ਵੀਹ ਮਾਡਲ ਹੈ। ਓਕੇ, ਇੰਜਨ ਗੇਅਰ ਦੇ ਸਾਰੇ ਟਰੈਕਟਰ ਓਕੇ ਮਿਲਣਗੇ।
ਮਿੱਤਰ, ਤੁਸੀਂ ਵੇਖ ਸਕਦੇ ਹੋ, ਇਹ ਤੇ ਬਹੁਤ ਵਧੀਆ ਡੈਕ ਵਗੈਰਾ ਲੱਗਾ ਹੋਇਆ, ਸਿਸਟਮ ਲੱਗਾ ਹੋਇਆ। ਐਵੇਂ ਨਹੀਂ ਹੈਗਾ ਕਿ ਇੱਥੋਂ ਟਰੈਕਟਰ ਖਰੀਦ ਕੇ ਲੈ ਕੇ ਜਾਓਗੇ ਤੇ ਘਰੇ ਜਾ ਕੇ ਤੁਹਾਨੂੰ ਦੁਬਾਰਾ ਡੈਕ ਤੇ ਰੁਪਈਏ ਅਲੱਗ ਤੋਂ ਖਰਚਾ ਕਰਨਾ ਪਊਗਾ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ। ਤੇ ਇਹ ਗੱਲ ਕਰ ਲਈ ਜੀ ਇਹਦੀ ਮਾਡਲ ਦੀ।
ਦੋ ਹਜ਼ਾਰ ਵੀਹ ਮਾਡਲ ਹੈ ਜੀ, ਰੇਟ ਹੈਗਾ ਇਹਦਾ ਅੱਠ ਲੱਖ ਪਝੱਤਰ ਹਜ਼ਾਰ, ਬਾਕੀ ਮੌਕੇ ਤੇ ਮਾਨਤਾ।
ਠੀਕ ਹੈ ਜੀ, ਪੰਜਾਬ ਨੰਬਰ ਹੈ ਜੀ।
ਹਾਂ, ਪੰਜਾਬ ਨੂੰ।
ਤੇ ਅੱਗੇ ਬਾਈ ਕੋਲ ਇੱਧਰਲੇ ਪਾਸੇ ਟਰੈਕਟਰ ਖੜਾ ਐਸਐਫ ਏਸੀ ਟਰੈਕਟਰ, ਇਹਦੇ ਬਾਰੇ ਦੋ ਜਾਣਕਾਰੀ।
ਏਸ ਹਾਂਜੀ। ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਸਾਰਾ ਓਰੀਜਨਲ ਹੈ, ਟਾਇਰ ਟੂਰ ਸਾਰਾ ਕੁਝ ਨਾਲ ਦੇ ਆ।
ਠੀਕ ਹੈ ਜੀ। ਚੌਕ ਦਾ ਟਾਇਰ ਮਿੱਤਰੋ ਇਹਦੇ ਨਾਲ ਦਾ ਗਾ ਤੇ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਹੈਗਾ।
ਹਾਂ, ਸਾਰੇ ਨਾਲ ਦੇ, ਸਾਰਾ ਓਰੀਜਨਲ ਹੈ।
ਤੇ ਪੰਜਾਬ ਨੰਬਰ ਆ ਵੀ।
ਪੰਜਾਬ ਨੰਬਰ, ਪੰਜਾਬ ਨੰਬਰ।
ਠੀਕ ਹੈ ਜੀ। ਗੱਲ ਕਰ ਲਈਏ ਇਹਦੇ ਮਾਡਲ ਦੀ।
ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਠੀਕ ਹੈ ਜੀ। ਤੇ ਆਪਾਂ ਹੁਣ ਡਿਮਾਂਡ ਦੀ ਗੱਲ ਕਰ ਲਈਏ।
ਦੋ ਲੱਖ ਅਠਾਹਠ ਹਜ਼ਾਰ ਰੁਪਏ।
ਠੀਕ ਹੈ ਜੀ। ਪਾਵਰ ਸਟੀਅਰਿੰਗ ਜੀ।
ਹਾਂ, ਪਾਵਰ ਸਟੀਅਰਿੰਗ ਜੀ, ਫੁੱਲ ਟੌਪ ਮਾਡਲ, ਤੇਲ ਬ੍ਰੇਕਾਂ।
ਤੇ ਅੱਗੇ ਮਿੱਤਰੋ ਬਾਈ ਕੋਲ ਇੱਧਰ ਇੱਕ ਹੋਰ ਟਰੈਕਟਰ ਖੜਾ ਹੈਗਾ ਨਿਊ ਹੋਲੈਂਡ ਛੱਤੀ ਤੀਹ।
ਛੱਤੀ ਤੀਹ।
ਇੱਧਰਲੇ ਪਾਸੇ ਪਹਿਲਾਂ ਤੁਸੀਂ ਇਹਦਾ ਵੇਟ ਚੈੱਕ ਕਰੋ, ਮੂਹਰੇ ਬਹੁਤ ਵਧੀਆ ਵੇਟ ਲੱਗਿਆ ਹੋਇਆ ਹੈਗਾ। ਤੇ ਪੰਜਾਬ ਨੰਬਰ ਇਹ ਵੀ ਟਰੈਕਟਰ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ। ਸਲੈਂਸਰ ਵਗੈਰਾ ਵੇਖ ਸਕਦੇ ਹੋ, ਫਾਈਬਰ ਦੀ ਛਤਰੀ ਲੱਗੀ ਹੋਈ ਆ।
ਮਗਰ ਵੀ ਵੇਟ ਨੇ।
ਮਗਰ ਵੀ ਵੇਟ ਬਾਈ ਕਹਿੰਦਾ ਲੱਗਿਆ ਹੋਇਆ। ਆਪਾਂ ਤੁਹਾਨੂੰ ਇੱਕ ਵਾਰੀ ਮਗਰੋਂ ਵੀ ਮਗਰੋਂ ਵੀ ਦੇਖ ਸਕਦੇ ਹੋ।
ਆਹ ਆਹ ਰਿਮਾਂ ਚ ਰਿਮਾਂ ਚ ਆਹ ਸੇ
ਇੱਧਰ ਬਾਈ ਕਹਿੰਦਾ ਟਾਇਰਾਂ ਤੇ ਲੱਗਿਆ ਹੋਇਆ, ਤੁਸੀਂ ਆ ਰਿਮਾਂ ਤੇ ਵੇਖ ਸਕਦੇ ਹੋਗੇ, ਬਹੁਤ ਵਧੀਆ ਵੇਟ ਲੱਗਿਆ ਹੋਇਆ ਇਹ ਤੇ ਵੀ। ਤੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਪਿਆ ਗਾ ਤੇ ਵਧੀਆ ਲੁੱਕ ਦੇ ਵਿੱਚ ਪਿਆ। ਗੱਲ ਕਰ ਲਈਏ ਇਹਦੀ ਮਾਡਲ ਦੀ ਆਪਾਂ।
ਦੋ ਹਜ਼ਾਰ ਵੀਹ ਮਾਡਲ ਹੈ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰ ਲਈਏ।
ਟਾਇਰ ਨਾਲ ਦੇ ਹੈਗੇ ਜਿਹਦੇ ਨੱਬੇ ਪੈਸੇ।
ਠੀਕ ਹੈ ਜੀ। ਤੇ ਹੁਣ ਆਪਾਂ ਇਹ ਗੱਲ ਕਰ ਲਈਏ ਇਹਦੀ ਡਿਮਾਂਡ ਦੀ।
ਸੱਤ ਲੱਖ ਪਚਾਸੀ ਹਜ਼ਾਰ ਰੁਪਏ।
ਠੀਕ ਹੈ ਜੀ। ਤੇ ਅੱਗੇ ਇਹਦੇ ਵਿੱਚ ਵੀ ਮਾਨਤਾਨ ਵਧੀਆ ਕਰ ਦੂਗੀ ਮੌਕੇ ਤੇ।
ਹਾਂ ਹਾਂ, ਹੋ ਜੂ, ਹੋ ਜੂ।
ਤੇ ਅੱਗੇ ਬਾਈ ਕੋਲ ਇੱਧਰਲੇ ਪਾਸੇ ਇੱਕ ਹੋਰ ਟਰੈਕਟਰ ਖੜਾ ਗਾ swaraj ਨੌਂ ਸੌ ਤਰੇਹਠ F E tractor, ਇਹਦੇ ਬਾਰੇ ਦੋ ਜਾਣਕਾਰੀ।
ਨੌ ਸੌ ਤਰੇਹਠ। ਹੂੰ ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਹਾਂਜੀ। ਤੇ ਇੰਜਨ ਗੇਅਰ ਪੱਖੋਂ ਕਿਵੇਂ ਜੀ ਇਹ?
ਇੰਜਨ ਗੇਅਰ ਦੀ ਗਾਰੰਟੀ ਜੀ।
ਠੀਕ ਹੈ ਜੀ। ਟਾਇਰਾਂ ਦੀ ਗੱਲ ਕਰ ਲਈ ਆਪਾਂ।
ਸਾਰਾ ਓਰੀਜਨਲ ਹੈ ਟਰੈਕਟਰ, ਸਾਰਾ ਓਰੀਜਨਲ ਹੈ ਟਰੈਕਟਰ।
ਠੀਕ ਹੈ ਜੀ।
ਪੰਜਾਬ ਨੰਬਰ ਹੈ। ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ।
ਠੀਕ ਹੈ। ਤੇ ਮਿੱਤਰੋ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ, ਛਤਰੀ ਤੋਂ ਬਗੈਰ ਹੀ ਇਹ ਟਰੈਕਟਰ?
ਹੈ ਜੀ।
ਛਤਰੀ ਤੋਂ ਬਗੈਰ ਹੀ।
ਹਾਂ ਜੀ ਹਾਂ, ਜਿਵੇਂ ਖੜਾ ਉਵੇਂ ਹੈ ਜੀ।
ਠੀਕ ਹੈ ਮਿੱਤਰੋ, ਦੋ ਹਜ਼ਾਰ ਇੱਕੀ ਮਾਡਲ ਆ ਤੇ ਡਿਮਾਂਡ ਦੀ ਗੱਲ ਕਰ ਲਈਏ।
ਛੇ ਪਚਾਨਵੇਂ, ਛੇ ਲੱਖ ਪਚਾਨਵੇਂ ਹਜ਼ਾਰ, ਬਾਕੀ ਮੌਕੇ ਤੇ ਕਰਦੇ ਹਾਂ ਮਾਨਤਾਨ।
ਠੀਕ ਹੈ ਜੀ। ਸਾਈਡ ਗੇਅਰ ਦੇ ਵਿੱਚ ਮਿੱਤਰੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਚਾਰੇ ਟਰੈਕਟਰ ਹੀ ਪੂਰੇ ਵਧੀਆ ਕੰਡੀਸ਼ਨ ਦੇ ਵਿੱਚ ਪਿਆ। ਤੇ ਬਾਈ ਲਾਡੀ, ਆਪਾਂ ਗੱਲ ਕਰ ਲਈਏ, ਜੇਕਰ ਕਿਸੇ ਨੇ ਇਹਨਾਂ ਚਾਰਾਂ ਟਰੈਕਟਰਾਂ ਵਿੱਚੋਂ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ, ਉਹਦੇ ਵਾਸਤੇ ਆਪਣਾ ਮੋਬਾਈਲ ਨੰਬਰ।
ਅਠਾਨਵੇਂ ਪੰਜ ਸੌ ਅਠਵੰਜਾ ਜੀ, ਬੱਤੀ ਤਿੰਨ ਸੌ ਛਿਆਹਠ।
ਤੇ ਇੱਕ ਤੁਹਾਡਾ ਸਟੈਂਡਰਡ ਚੌਂਕ ਦਾ ਵੀ ਐਡਰੈਸ ਦੱਸ ਦਿਓ ਇਹਨਾਂ ਬਾਈ ਦਾ ਉੱਥੇ।
ਉਹ ਆਪਣਾ ਹੈਗਾ ਜੀ ਸਟੈਂਡਰਡ ਚੌਂਕ ਦੇ ਨੈਸ਼ਨਲ ਹੋਟਲ ਦੇ ਨਾਲ ਪੁਲ ਦੇ ਥੱਲੇ, ਬਾਬਾ ਟਰੈਕਟਰ ਸੇਲ ਪਰਚੇਜ਼।
ਠੀਕ ਹੈ। ਉੱਥੋਂ ਵੀ ਮਿੱਤਰੋ ਤੁਸੀਂ ਹੰਡਿਆਏ ਵਿਖੇ ਜਾ ਕੇ ਇਹਨਾਂ ਦੀ ਸ਼ੌਪ ਤੋਂ ਟਰੈਕਟਰ ਖਰੀਦ ਸਕਦੇ ਹੋ।
ਹਾਂਜੀ ਹਾਂ।
ਹੋਰ ਬਹੁਤ ਸਾਰੇ ਇਹਨਾਂ ਕੋਲ ਟਰੈਕਟਰ ਹੁੰਦੇ ਹੈਗੇ ਤੇ ਬਾਕੀ ਜੀ ਕਿਰਾਏ ਤੇ ਵੀ ਦਿੰਦੇ ਟਰੈਕਟਰ?
ਹਾਂ, ਕਿਰਾਏ ਤੇ ਵੀ ਦਿੰਦੇ ਜੀ।
ਮਿੱਤਰੋ, ਜੇ ਕਿਸੇ ਨੇ ਕਿਰਾਏ ਤੇ ਟਰੈਕਟਰ ਲੈਣਾ ਹੋਵੇ ਤਾਂ ਕਿਰਾਏ ਤੇ ਵੀ ਲੈ ਸਕਦੇ ਹੋ ਤੇ ਉੱਥੇ ਜਾ ਕੇ ਵੀ ਖਰੀਦ ਸਕਦੇ ਹੋ। ਤੇ ਬਰਨਾਲਾ ਟਰੈਕਟਰ ਮੰਡੀ ਦੇ ਸੋਮਵਾਰ ਨੂੰ ਹੀ ਬਾਈ ਇੱਥੇ ਆਉਂਦੇ ਆ ਟਰੈਕਟਰ ਲੈ ਕੇ ਆਪਣੇ ਤੇ ਟਰੈਕਟਰ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।